ਸਾਰਿਆਂ ਦੇ ਉਦਾਸ ਦਮਗੀਨ ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਹਿ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਧੀ ਸਾਹਿਬ ਨੇ ਉਚਾਰਨ ਕੀਤੀ ਨਸੇ ਭਾਜ ਨਹੀਂ ਸੁਣਨੀ ਤੇ ਮੈਂ ਦੇਖਿਆ ਗੁੰਮਗੀਨ ਬੇਚੈਨ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕਾਮ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦਿੰਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੇ ਤੇ ਇਹ ਮਾਰਜ ਕਰਦੇ ਹਨ ਪਰ ਸੈਵ ਵੀ ਕਹਿੰਦੇ ਨੇ ਕੋਈ ਕਰੋਨਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗਿਆਨੀ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਹੋਂਦਾ ਹੈ ਅਗਰ ਕਰਮ ਰਸ ਬਣ ਜਾਏ ਕਰਮ ਸਵਾਦ ਬਣ ਜਾਏ ਤੇ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ ਕਰਮ ਹੀ ਗੀਤ ਬਣ ਜਾਂਦਾ ਹੈ ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਮਾਤਮਾ ਬੁੱਧੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ ਕਰਮ ਹੀ ਭਗਵਾਨ ਹੈ ਭਗਵਾਨ ਹੀ ਭਗਵਾਨ ਐਸਾ ਨਹੀਂ ਕਰਮ ਹੀ ਭਗਵਾਨ ਹੈ ਐਡਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਤ ਸੱਚਾ ਦਰਬਾਰ ਉੱਥੇ ਤੇ ਕੇਵਲ ਕਰਮਾ ਦੇ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ। ਤੋਂ ਖੈਰ ਮੁਖ्तसर ਮੈਂ ਅਰਜ਼ ਕਰਾਂ। ਭੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਹੈ। ਉਸ ਨੂੰ ਕੇ ਨੇ ਮੌਲ ਮੰਤਰ, ਮੌਲ ਬੀਜ ਬਣਿਆ। ਬੁਨਿਆਦੀ ਮੰਤਰ। ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਹੈ। ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੂਲ ਮਨ ਏਕੈ ਜੇਕਰ ਦ੍ਰਿੜਚੇਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮ ਜਨਮਾਂਤਰਾਂ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਇਸ ਮੰਤਰ ਦੇ ਵਿੱਚ ਇਤਨੀ ਸ਼ਕਤੀ ਹੈ ਇਸ ਮੰਤਰ ਦੇ ਚਿਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਕਹਿੰਦੇ ਨੇ ਮੰਤਰ ਜਪਦੇ ਆ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ संकल्प ਕੀਤਾ ਹੈ اور ਆਪਣੀ ساری ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨਕ ਪੂਰਤੀ ਕਰ ਸਕੇ ਉਹ ਨੂੰ ਕੇਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਹ तांत्रिक ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨੇ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਉਹ ਅਕਸਰ ਨਹੀਂ ਆਉਂਦਾ ਲੇਕਿਨ ਤਾੰਤ੍ਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱద్ధి ਦੀ ਸ਼ਰਤ ਨਹੀਂ ਹੈ ਪਰ ਗੁਰ ਮੰਤਰ ਤੇ ਉਦੋਂ ਸਿੱਧਾ ਹੁੰਦਾ ਜਿਸ ਦਿਨ ਹਿਰਦਾ ਪੂਰਾ پاک ਆਉਂਦਾ ਹੈ ਪਵਿੱਤਰ ਆਉਂਦਾ ਉਸ ਤੋਂ ਪਹਿਲੇ ਨਹੀਂ ਇਸ ਵਾਸਤੇ ਦੇਖਿਆ ਗਿਆ ਕਿ ਤਾੰਤ੍ਰਿਕ ਯੋਗਾ ਤੇ ਬੜੇ ਬੜੇ ਮਲੀਨ ਲੋਕਾਂ ਕੋਲ ਵੀ ਹੈ ਜਿਵੇਂ ਹੁਣੇ ਮੈਂ ਅਰਜ਼ ਕੀਤੀ ਹੈ ਕਿ ਇਸ ਵਰਤਾਰਤ ਭਾਰਤ ਦੇ ਸਭ ਤੋਂ ਵੱਡਾ ਤਾੰਤ੍ਰਿਕ ਯੋਗੀ ਜੇਲ ਦੇ ਚ ਹੈ ਨੂਰ ਸ਼ਾ ਆਪਣੀ ਤਾੰਤ੍ਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰ ਦਿਆ ਹੈ ਔਰ ਐਸਾ ਭਾਅ ਬਣਾ ਦਿੱਤਾ ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ ਨੂੰ ਉਹਨੂੰ ਬੰਨ ਕੇ ਰੱਖ ਦਿੱਤਾ ਹੈ ਇਹ ਤਾੰਤ੍ਰਿਕ ਯੋਗੀ ਜਦ ਉਜੈਨ ਦੇਚ ਕੱਢੇ ਗਏ ਕੁਛ ਮਾਰੇ ਗਏ ਤੇ ਇਸਾਰੇ ਬੰਗਾਲ ਦੇ ਚਲੇ ਗਏ ਅੱਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ ਤੇ ਅੱਜ ਵੀ ਉਸੇ ਪਾਸੇ ਨੇ ਕੁਛ ਤਮਲ ਤੇ ਕੇਰਲਾ ਦੇ ਚ ਵੀ ਮੰਦੇ ਨੇ ਥੋੜੇ ਜਿ ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕਤ ਜਿਹੜਾ ਸਿਰਮੌਰ ਹੈ ਇਹ ਰਾਜਸਥਾਨੀ ਹੈ ਅਲਵਰ ਦਾ ਇੱਕ ਕਸਬਾ ਹੈ ਬੈਰੋੜ ਚੰਦਰਸwamy ਉੱਥੋਂ ਦਾ ਹੈ ਰਧਨ ਕਰਕੇ اربਾਪਤੀ ਸ਼ਕਤੀ ਕਰਕੇ ਸਾਰੇ ਮਨਿਸਟਰ ਉਸ ਦੀ ਮੁੱਠੀ ਚ ਜੋ ਕਮਨਾਤੂ ਕਰਾਣਾ ਚਾਹਦਾ ਸੀ ਉਹਨਾਂ ਨੂੰ ਕਰਨਾ ਪੈਂਦਾ ਸੀ। ਪਰ ਆਮ ਲੋਕੀ ਹੈਰਾਨ ਸਨ ਇਹਨੇ ਸਿਆਣੇ ਬੰਦੇ ਇਸ ਦੀ ਮੁੱਠੀ ਚ ਕਿਸ ਤਰ੍ਹਾਂ ਲੈ ਇਹਦੇ ਕਾਬੂ ਚ ਕਿਸ ਤਰ੍ਹਾਂ ਹੈ। ਖੈਰ ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨਕ ਕਾਬੂ ਚ ਆ ਜਾਏਗਾ। ਗ੍ਰਿਫਨ ਚ ਆ ਜਾਏਗਾ। ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਔਰ ਕਹਿ ਦਿੱਤਾ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ اے ਪਰਿਪੂਰਣ ਪਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਣਿਕ ਦੇ ਕੰਠ ਤੋਂ ਨਿਕਲਿਆ ਹੈ ਸਭ ਤੋਂ ਪ੍ਰਥਮ ਮੈਂ ਕੱਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚਾਇਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲਨਤਾ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਸਦਾ ਵੇਖ ਰਿਹਾ ਹੈ ਸਦਾ ਸੁਣ ਰਿਹਾ ਹੈ ਤੋ ਸਦਾ ਬੋਲ ਰਿਹਾ ਹੈ ਤੋ ਕੀ ਬੋਲ ਰਿਹਾ ਹੈ ਏ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਨ ਉਹਨਾਂ ਨੂੰ ਅਸੀਂ ਕਹਿੰਦੇ ਆ ਗੁਰੂ ਪੈਗੰਬਰ ਅਵਤਾਰ ਆਗੇ ਪਕੜ ਦੇ ਚ ਉਹਨਾਂ ਦੀ ਔਰ ਅਵਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਨ ਉਸੇ ਨੂੰ ਅਸੀਂ ਕਹਿੰਦੇ ਆ ਗੁਰਸਿੱਖ ਗੁਰਮੁਖ ਬ੍ਰਹਮ ਗੈਨੀ ਭਗਤ ਸੰਤ ਹਰ ਇੱਕ ਦੀ ਪਕੜ ਦੇ ਚ ਪ੍ਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਤੋ avatars ਬਹੁਤ ਥੋੜੇ ਨੇ ਹਰ ਇੱਕ ਦੀ ਪਕੜ ਵਿੱਚ avatars ਦੇ ਬੋਲ ਵੀ ਨਹੀਂ ਆਉਂਦੇ ਤੋ ਭਗਤ ਬਹੁਤ ਥੋੜੇ ਨੇ ਤੋ ਬਹੁਤ ਜ਼ਿਆਦਾ ਨਹੀਂ ਗੁਰਮੁਖ ਬਹੁਤ ਥੋੜੇ ਨੇ ਬ੍ਰਮਗਿਆਨੀ ਬਹੁਤ ਥੋੜੇ ਨੇ ਬ੍ਰਮਗਿਆਨੀ ਤੇ ਉਹ ਗੁਰੂ ਦੇ ਬੋਲ ਜਿਸ ਦੇ ਅੰਦਰ ਸੁਣਾ ਗਏ ਪਕੜ ਦੇ ਚਾਗ ਗਏ ਅਰੁਨਾ ਬੋਲਾ ਚ ਉਲੀਨ ਹੋ ਗਏ avatars ਉਹ ਜੋ ਰੱਬੀ ਸੰਦੇਸ਼ ਲੈ ਕੇ ਆਏ پیغام لے کے آیا پیغمبر اور پیغام اس دی پکڑ وچ آیا ہے۔ ਈਸ਼ਵਰ نے اسنو چਣ لیا ہے خدا نے اسنو چਣ لیا ہے لے پیغام پہنچا جگ تے سنا جگ تے تو جیڑے بول اس برہمنڈ دے سب توں پہلے گੁਰnablaing دی پکڑ وچ آیا ہے انہاں بولاں دے وچوں پہلا بول ہے ایک ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ ਪਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇਵੇ। ਮੰਦਫਾੜ ਹੈ ਤਾਂ ਮਨ ਬਿਆਕੁਲ ਹੈ। ਮੰਦਫਾੜ ਹੈ ਤਾਂ ਮਨ ਚਿੰਤਾਤੁਰ ਹੈ। ਮੰਦਫਾੜ ਹੈ ਤਾਂ ਕਿਸੇ ਕਾਰਜ ਦੀ ਸਿੱਧੀ ਵੀ ਨਹੀਂ ਹੋਣ ਲੱਗੇ। ਦਿਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ। ਦੁਬਦਾ ਇਸ ਨੂੰ ਕਹਿੰਦੇ ਨੇ ਤੋ ਮਨ ਇੱਕ ਹੋਵੇ ਤੋ ਤਾਂ ਹੀ ਕੋ ਸਕਦਾ ਹੈ ਕੋਈ ਇੱਕ ਨਾਲ ਜੁੜੇ ਤੋ ਜਗਤ ਦੇ ਵਿੱਚ ਨਿਗਾਹ ਮਾਰੀ ਹੈ ਤੇ ਕੁਝ ਵੀ ਇੱਕ ਨਹੀਂ ਹੈ ਜੇ ਤੁਸੀਂ ਕਹੋ ਇਹ ਸੁੰਦਰ ਹੈ ਤੋ ਕੋਈ ਕਰੂਪ ਵੀ ਖੜਾ ਹੈ ਤੁਸੀਂ ਕਹੋ ਇਹ ਗੁਣਵਾਨ ਹੈ ਤੋ ਕੋਈ ਔਗਣ ਹਾਰਾ ਵੀ ਖੜਾ ਹੈ ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤੋ ਕੋਈ ਛੋਟਾ ਵੀ ਖੜਾ ਹੈ ਜਗਤ ਦੇ ਵਿੱਚ ਤੇ ਦੋ ਨੇ ਕੀ ਤਹਾਏ ਤੁਸੀਂ ਕਹੋਏ ਬਹੁਤ ਸਿਆਣਾ ਹੈ ਤੇ ਕੋਈ ਮੂੜ ਵੀ ਖੜਾ ਹੈ ਤੁਸੀਂ ਕਹੋਏ ਬਹੁਤ ਸ਼ਾਂਤ ਮਈਏ ਤੇ ਕੋਈ ਗਰੋਧੀ ਵੀ ਖੜਾ ਹੈ ਤੁਸੀਂ ਆਖੋਏ ਬੜਾ ਫਰਾਗ ਦਿਲ ਹੈ ਤੇ ਫਿਰ ਕੋਈ ਤੰਗ ਦਿਲ ਵੀ ਖੜਾ ਹੈ ਤੁਸੀਂ ਆਖੋਏ ਬਹੁਤ ਮਿੱਠ ਬੋਲਣਾ ਹੈ ਤਾਂ ਕੁੜਤਨ ਬੋਲਣ ਵਾਲਾ ਵੀ ਖੜਾ ਹੈ ਜਗਤ ਦੇ ਦੇਵਤੇ ਖੜਾ ਹੈ ਇੱਕ ਹੈ ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ ਤੁਸੀਂ ਇਤਨਾ ਆਖੋਏ ਪੁਰਸ਼ ਹੈ ਤੇ ਫਿਰ ਕੋਈ ਇਸਤਰੀ ਵੀ ਖੜੀ ਹੈ ਕੁਸੀਂ ਇਤਨਾ ਕੋਈ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਹੈ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਮ ਲਓ ਦੂਜਾ ਖੜਾ ਹੈ ਤੁਸੀਂ ਆਖੋ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਫ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆਖੋ ਬੜਾ ਸੁਖ ਹੈ ਬੜਾ ਸੁਖ ਹੈ ਰ ਬੜੇ ਰਸ ਦੇ ਚ ਤ ਕਿਧਰੇ ਬੇਰਸੀ ਦੀ ਹੈ ਕਿਧਰੇ ਦੁੱਖ ਵੀ ਹੈ ਇਹ ਹਸ ਰਿਹਾ ਹੈ ਬਹੁਤ ਹਸ ਰਿਹਾ ਹੈ ਤ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪਕ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ ਨਾਦਾਨ ਹੈ ਇਹਨੂੰ ਸਮਝ ਨਹੀਂ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ ਆਖੇ ਹਾਸਾ ਚਾਹੀਦਾ ਹੈ ਰੋਣਾ ਨਹੀਂ ਐਸਾ ਹੈ ਹੀ ਨਹੀਂ ਤੁਸੀਂ ਆਖੋ ਜਨਮ ਹੋਇਆ ਕਿਸੇ ਦਾ ਤੁਸੀਂ ਯਕੀਨ ਜਾਣੋ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਉਸੇ ਦਿਨ ਹੋਇਆ ਕਿਸੇ ਵੀ ਅਰਥੀ ਵੀ ਨਿਕਲੀਏ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੀ ਬਾਹ ਪਕੜ ਕੇ ਕੋਈ ਚਲੇ ਤੇ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਨਤ ਹੈ ਸੁਤ ਬੜਾ ਹੋਤ ਹੈ ਇਤਨਾ ਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕੰਨ ਇਕੱਠੇ ਚੱਲ ਰਹੇ ਨੇ ਇੱਕ ਮਨੁੱਖ ਜਮਿਆ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਹੈ ਛੋਟਾ ਵੀ ਹੋਇਆ ਹੈ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਚੱਲਦੇ ਨੇ ਇਹ ਜੀਵਨ ਤੇ ਮਰਨ ਇਕੱਠੇ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹੇ ਹਾਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਚ ਮਰ ਗਿਆ ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ ਇਹ ਇਕੱਠਾ ਚੱਲਦਾ ਹੈ ਅਰ ਜੋ ਕੁਛ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਵਿੱਚ ਜਵਾਨ ਨਹੀਂ ਆਉਂਦਾ ਰੋਜ਼ ਅਗਰੇ ਕੋਈ ਜਵਾਨ ਇੱਕ ਦਿਨ ਦੇ ਵਿੱਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਹੈ ਤੇ ਇੰਜ ਕਹ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਨੇ ਔਰ ਕੀ ਇੰਜ ਕਹ ਲਈ ਤੇ ਇੰਜ ਕਹ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਵਿੱਚ ਨਹੀਂ ਪੂਰੀ ਕਰਦਾ रोज मर रहे है और एक दिन संपूर्ण तौर पर मर जाता है ये ये जीवना, ए मरना ये जवानी ये बुढ़ेपा बचपन जवानी चलते हैं खुशी ते चलते हैं हासे ते रोने, कठे चल चलते हैं मेरे एक मित्र सन इत गगन पाकिस्तानी करके उन्होंने सिंह ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ ਔਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ ਦੋਵੇਂ ਕਿਡਨੀ ਆ ਵਿਚਾਰੇ ਦੀ ਫੇਲ ਹੋ ਗਈਆਂ ਨੇ ਤੇ ਮੈਨੇ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲੀਪੀਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਵਿੱਚ ਸਨ ਫਰਾਂਸਿਸਕੋ 에ਰਪੋਰਟ ਤੇ ਗੁਰਗoare ਪਹੁੰਚਿਆ ਸਨਓਸੇ ਤੂੰ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ ਵਿੱਚ ਗਈ ਰੋਣਾ ਮੇਰੇ ਕੰਨ ਨਾ ਚੁਕੇ ਤਮਾ ਕੇ ਕੁਝ ਕਹੋਗੇ ਨਹੀਂ ਕਹਿਣ ਲਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ ਤਾਂ ਮੈਂ ਉਹ ਚਿੱਠੀ ਮੈਨੂੰ ਮਿਲੇ ਅਜ 20 ਦਿਨ ਹੋ ਗਏ ਨੇ ਪਰ ਮੈਂ ਤੇ 20 ਦਿਨਾਂ ਤੋਂ ਰੋ ਰਹਾ ਹਾਂ ਸ਼ਾਇਦ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਦੇ ਤੁਸੀਂ ਲਿਖਿਆ ਹੈ ਇਹ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਹੁੰਚਿਆ ਗਏ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਹੋ ਗਏ ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡੀਆਂ ਫੇਲ ਚਲਣ ਤੋਂ ਸਮਰਥ ਅਰਦਲਬਨ ਜੋ ਘਟ ਤੋਂ ਘਟ ਪੰਜਾਹ ਕਿਤਾਬਾਂ ਦਾ ਲਿਖਾਰੀ ਹੈ ਬੜਾ ਜ਼ਰਖੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦੇ ਪੁਲੰਦੇ ਮੇਰੇ ਅੱਗੋਂ ਰੱਖੇ ਬਈ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ। ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾ ਤੇ ਤਰੰਗਾ ਮੈਂ ਸੁਨੋਏ ਨਜ਼ਮ ਸੁਣਾਈ ਤਾਂ ਇਹ ਸੁਣੀ ਤੇ ਉਸਨੇ ਸੱਜਣੇ ਇਤਰਾ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਮੈਂ ਕਹ ਨਹੀਂ ਤੁਹਾਡੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕੰਨ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਸਵਾਭਾਵ ਕਿਤਨੀ ਗੱਲ ਹੈ ਤੇ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ ਧਿਆਨ ਨਾਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਹਾ ਫਿਰ ਸੰਸ 47 ਦੇ ਗੁਰਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਇਹ ਸ਼ਾਇਰੀ ਅੰਦਰੋਂ ਫੁੱਟਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇੱਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮਤਾਸਰ ਕੀਤਾ ਇਸ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਪਰ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ मैनु कंठ हो गई थानू सरवन खरा हर एक रंज में राहत है आदमी के लिए हर एक रंज में राहत है आदमी के लिए पयाम में मौत भी मौजा है जिंदगी के लिए जरूर पुराने बुजुर्ग तो उर्दू समझते हो गए नवे आदित में हूं मजबूरी पया में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते बाहर आती है लेकिन किसी किसी के लिए ਉਨਹੀਂ ਦਾ ਸ਼ੀਸ਼ਾ ਦਿਨ ਚੂਰ-ਚੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੇਂ ਦੋਸਤੀ ਕੇ ਲਿਏ ਐਸੀ ਦੋਸਤੀ ਕਿਸ ਨੂੰ ਮਿਲੀ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ ਇਕੱਠੀ ਚਲਦੀ ਕੱਲਾ ਦੋਸਤ ਨਹੀਂ ਹੋ ਸਕਦਾ ਇਹ ਵੀ ਮੈਂ ਅਰਸ ਕਰਦਾ ਹਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਆਉਂਦੇ ਨੇ कभी बगौर मुताला करके देखना ऐसा अनुभव होया हो गल व नहीं हो तो हो जाएगा ऐसा केड़ा मनुख है जो जिंदगी ना रस्ताएं चुना लंगे उन्हीं का शीशा है दिल चूर चूर हो के रहा तरस रहे थे जो दुनिया में दोस्ती के लिए हमारे बाद अंधेरा रहेगा महफिल में ਬਹੁਤ ਚਿਰਾਗ ਜਗਾਓਗੇ ਰੋਸ਼ਨੀ ਕੇ ਲਈ ਇਹ ਵਰਸਾ ਮੇਰਾ ਲਿਖਿਆ ਆਇਆ ਮੈਨੂੰ ਕਹਿਣ ਲੱਗਾ ਮੈਂ ਕਈ ਦਿਨ ਸੀਨੇ ਨਾਲ ਲਾਇ ਰੱਖਿਆ ਹੈ ਉੱਗਾ ਸਾਇਦਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ ਬਹੁਤ ਆਪਣਾ ਸਮਝਿਆ ਸੀ ਬਹੁਤ ਪਰਾਏ ਨਿਕਲੇ ਬਹੁਤ ਪਰਾਏ ਨਿਕਲੇ ਬਹੁਤ ਪਰाये ਨਿਕਲੇ ਨਾ ਕਿ ਆਪਣੇ ਤੇ ਪਰाये ਇਹ ਦੋਵੇਂ ਇਕੱਠੇ ਨਾਲ ਚੱਲਦੇ ਰਹਿ ਪਰ ਅਸੀਂ ਇਹ ਸਮਝਦੇ ਰਹੇ ਆਪਣੇ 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 ਕਾਸ਼ ਸੁਰੂਤੋਂ ਇਸ ਤਰ੍ਹਾਂ ਚੱਲਦੇ ਇਹ ਆਪਣੇ ਪਰाये ਵੀ ਨਾ ਇਹ ਪਰाये ਆਪਣੇ ਵੀ ਨਾ ਇਸ ਤਰ੍ਹਾਂ ਚੱਲਦੇ ਔਰ ਪਤਾ ਨਹੀਂ ਮੈਂ ਜੋ ਅਰਜ਼ ਕਰ ਰਹੇ ਹਾਂ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਕਿ ਨਹੀਂ संसार दो रंगी है सिर्फ अपने नहीं पराए भी नहीं दो में कट्ठे चलते और जो अपना है वो ही पराया है और जो पराया है वो ही अपना है यह भी मैं अर्ज कर दिया इस तरीके लैण है जवानी कितों प्रगट होएगी इसे बचपने चो बुढ़ेपा कितों प्रगट होएगा इसे ही जवानी तो ਮੌਤ ਕਿੱਥੋਂ ਪ੍ਰਗਟ ਹੋਏਗੀ ਇਸੇ ਬੁਢੇਪੇ 'ਚ ਔਰ ਕਿੱਥੋਂ ਹੋਏਗੀ ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਹੀ ਅਪਨੰਤ ਤੋਂ ਇਸੇ ਹੀ ਮਿੱਤਰਤਾ ਤੋਂ ਇਸੇ ਹੀ ਦੋਸਤੀ ਤੋਂ ਇਹ ਤਾਂ ਸੰਸਾਰ ਦੌਰੰਗੀ ਹੈ ਤੇ ਸੰਸਾਰ ਦੇ 'ਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ ਹੈ ਇੱਕ ધਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਹੈ ਇੱਕ ਔਰ ਮੈਂ ਸਮਝਦਾ ਕਿ ਉੱਥੋਂ ਹੀ ਨਿਕਲ ਸਕਦਾ ਹੈ ਜੋ ਇੱਕ ਦਾ ਰੂਪ ਹੋ ਗਿਆ ਹੈ ਇੱਕ ਦੀ ਤਸਵੀਰ ਹੋ ਗਿਆ ਹੈ ਜਿਸ ਦੇ ਕੋਲ ਇੱਕ ਦੀ ਸੋਚਣੀ ਹੈ ਇੱਕ ਦਾ ਹੀ ਗਿਆਨ ਹੈ ਇੱਕ ਦੀ ਹੀ ਗੱਲ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਦੁਬਦਾ ਨਾ ਪੜੋ ਹਰ ਬਿਨ ਅਵਰ ਨਾ ਪੂਜੋ ਮੜੀ ਮਸਾਨ ਨਾ ਜਾਈ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਝਾਈ ਦੁਬਦਾ ਮੈਂ ਪੜਦਾ ਹੀ ਨਹੀਂ ਮਨ ਦਫਾੜ ਹੋਵੇ ਮੈਂ ਸਭ ਕੁਝ ਪੜਨਾ ਹੀ ਨਹੀਂ ਚਾਹਦਾ ਗੁਰੂ ਨਾਨਕ ਮੈਂ ਸਭ ਕੁਝ ਸੁਣਨਾ ਹੀ ਨਹੀਂ ਚਾਹਦਾ ਮੈਂ ਸਭ ਕੁਝ ਦੇਖਣਾ ਵੀ ਨਹੀਂ ਚਾਹਦਾ ਦੋ ਦਿਖਾਈ ਦੇਣ ਦੋ ਸੁਣਾਈ ਦੇਣ ਮੈਂ ਦੁਬਦਾ ਨਹੀਂ ਪੜਨੀ ਦੁਬਦਾ ਨਾ ਪੜਾਂ ਐਲਾਨੀਆਂ ਕਰ ਰਹੇ ਨਹੀਂ ਪੜਨਾ ਮੈਂ ਗੁਰਨਾਣਿਕ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਇੱਕ ਹੁਣ ਉਹ ਇੱਕ ਕੀ ਹੈ ਉਹ ਇੱਕ ਕੌਣ ਹੈ ਉਹਦਾ ਸਰੂਪ ਕੀ ਹੈ ਉਸਦਾ ਸੁਭਾਅ ਕੀ ਹੈ ਉਸ ਦਾ ਕਰਮ ਕੀ ਹੈ ਉਸ ਦਾ ਧਰਮ ਕੀ ਹੈ ਇਹ ਸਾਰੀ ਵਿਆਖਿਆ ਜਿੰਨਾ ਬੋਲਾਂ ਚ ਕਰਦੇ ਨੇ ਉਹਨੂੰ ਗੁਰਮਤਿ ਦੇ ਚ ਕਹਿੰਦੇ ਨੇ ਮੂਲ ਮੰਤਰ ਉਸ ਇੱਕ ਦਾ ਵਾਸਤਵ ਕਰਮ ਕੀ ਹੈ ਸੁਭਾਅ ਕੀ ਹੈ ਰੂਪ ਕੀ ਹੈ ਰੰਗ ਕੀ ਹੈ ਸਾਰੀ ਵਿਆਖਿਆ ਕਰਦੇ ਨੇ ਜਗਤ ਸਾਰਾ ਕਰਮ ਦੇ ਬੰਧਨ ਦੇ ਚ ਉਹ ਨਹੀਂ ਹੈ ਜਗਤ ਸਾਰਾ ਧਰਮ ਦੇ ਬੰਧਨ ਵਿੱਚ ਉਹ ਨਹੀਂ ਧਰਮ ਤੇ ਮੁਰਾਦ ਮਰਿਆਦਾ ਕਲਗੀਧਰ ਪਿਤਾ ਕਹਿੰਦੇ ਨੇ ਆ ਕਰਮ ਹੈ ਆ ਧਰਮ ਹੈ ਜਦਸਾ ਪਰਦੇ ਹੋਗੇ ਇਹ ਪ੍ਰਭੂ ਤੇਰੇ ਵਿੱਚ ਕੋਈ ਕਰਮ ਨਹੀਂ ਤੂੰ ਕਿਸੇ ਵੀ ਕਰਮ ਦੀ ਲਪੇਟ ਦੇ ਵਿੱਚ ਨਹੀਂ ਔਰ ਤੂੰ ਕਿਸੇ ਵੀ ਮਰਿਆਦਾ ਦੇ ਵਿੱਚ ਬਜਿਆ ਹੋਇਆ ਨਹੀਂ ਅਗਰ ਤੂੰ ਮਰਿਆਦਾ ਦੇ ਵਿੱਚ ਬਜਿਆ ਹੋਵੇਂ ਤਾਂ ਇਹ ਨਹੀਂ ਹੋ ਸਕਦਾ ਕਿ ਇੱਕ ਜਾਗੰਦੇ ਨਾਲਹਿਨ ਇੱਕ ਨਾ ਸੁਤਿਆਂ ਦੇ ਉਠਾਰ ਮਰਿਆਦਾ ਤੇ ਇਹ ਹੀ ਹੈ ਜੋ ਅਮਰਤ ਵੇਲੇ ਉਠੇਗਾ ਉਹਦੀ ਜੋਲੀ ਚ ਪੈਊਗੀ ਇਹ ਦਾਤ ਪਹਿਲੀ ਰਾਤੀ ਫੁੱਲੜਾ ਫਲ ਦੇ ਪਛਾਂ ਰਾਤ ਜੋ ਜਾਗਨ ਸੇ ਲੈਣਗੇ ਸਾਈ ਕੰਨੋ ਦਾਤ ਤੋ ਸਾਈ ਦੀ ਮਰਿਆਦਾ ਪ੍ਰਭੂ ਦੀ ਮਰਿਆਦਾ ਫਰੀਦ ਅੱਗੇ ਕਰ ਰਹੇ ਸੁਣਾ ਰਹੇ ਨਸਾਨ ਅਗਲਾ ਸ਼ਲੋਕ ਗੁਰਨਾਣਿਕ ਦਾ ਹੈ ਇਸ ਸ਼ਲੋਕ ਦੇ ਨਾਲੇ ਦੂਜਾ ਸ਼ਲੋਕ ਮੱਲਾ ਪਹਿਲਾ ਹੈ ਦਾਤੀ ਸਾਹਿਬ ਸੰਧੀਆਂ ਕਿਆ ਚੱਲੇ ਤਿਸ ਨਾਲ ਇੱਕ ਜਾਗੰਦੇ ਨਾਲ ਹਨ ਇੱਕ ਨਾ ਸੁਤਿਆਂ ਦੇ ਉਠਾਲ ਉਹ ਬੇਪਰਵਾ ਵੀ ਬੜਾ ਹੈ ਨਿਯਮ ਤੇ ਜ਼ਰੂਰ ਹੈ ਮਰਿਆਦਾ ਤੇ ਜ਼ਰੂਰ ਹੈ ਜੋ ਸਮੇਂ ਉੱਠਦੇ ਨੇ ਬਖਸ਼ਿਸ਼ਾਂ ਦੇ ਬਾਤਰ ਬਣ ਜਾਂਦੇ ਨੇ पर जिस जिसते गैबी महर कर देता है सुते भी आप उठा दें किसी मर्यादा दे चो बजे आया नहीं आकर्म है अधर्म है वह बेप्रभावी है अदालत एक कानून है और उस कानून के मुताबिक फैसला होगा